ਜਿਵੇਂ ਕਿ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਜਿਹੜਾ ਚੋਣਾਂ ਦੇਣਾ ਬਸ ਇਸ ਹਫਤੇ ਦੇ ਵਿੱਚ ਪਤਾ ਲੱਗ ਜੂਗਾ ਕੌਣ ਮੈਦਾਨ 'ਚ ਨਿੱਤਰਦਾ। ਪਰ ਅੱਜ ਬੀਜੇਪੀ ਵੱਲੋਂ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਵੱਲੋਂ ਇੱਕ ਵੱਡਾ ਰੋਡ ਸ਼ੋਅ ਕਰਕੇ ਜਿਹੜੀ ਆਪਣੀ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਅੱਜ ਇੱਥੇ ਇੱਕ ਰੋਡ ਸ਼ੋਅ ਦਾ ਆਯੋਜਨ ਕੀਤਾ ਜਾ ਰਿਹਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਨਰਿੰਦਰ ਭਾਈ ਮੋਦੀ।
ਅੱਜ ਜਿਹੜਾ ਇਹ ਰੋਡ ਸ਼ੋਅ ਕੱਢਿਆ ਗਿਆ ਹੈ, ਇਹ ਤੋਂ ਇਹੀ ਸਾਹਮਣੇ ਆਂਦਾ ਹੈ ਕਿ ਮਹਾਰਾਜ ਸਾਹਿਬ ਲਈ ਬਹੁਤ ਉਤਸ਼ਾਹ ਹੈ ਲੋਕਾਂ ਨੂੰ। ਬੀਜੇਪੀ ਦੀ ਜਿਹੜੀ ਅੱਜ ਇਹਨਾਂ ਨੂੰ ਟਿਕਟ ਮਿਲੀ ਹੈ, ਬਿਲਕੁਲ ਸਹੀ ਮਿਲੀ ਹੈ ਔਰ ਇਹ ਸੀਟ ਇਹਨਾਂ ਨੇ ਬਿਲਕੁਲ ਜਿੱਤ ਕੇ ਜਾਣੀ ਹੈ ਇੱਥੋਂ। ਜ- ਪਿ- ਹਾਲ ਹੀ ਵਿੱਚ ਜਦੋਂ ਮੋਦੀ ਸਾਹਿਬ ਆਏ ਸੀਗੇ, ਉਹਨਾਂ ਨੇ ਆਪਣੀ ਰੈਲੀ ਕੱਢੀ, ਉਸ ਤੋਂ ਬਾਅਦ ਬਹੁਤ ਹੀ ਜ਼ਿਆਦਾ ਹਵਾ ਬਣ ਗਈ ਹੈ ਔਰ ਅ, ਤੁਸੀਂ ਆ ਦੇਖ ਹੀ ਰਹੇ ਹੋ, ਅਸੀਂ ਪਿੰਡਾਂ 'ਚ ਵੀ ਫਿਰ ਰਹੇ ਹਾਂ, ਬਹੁਤ ਉੱਥੇ ਵੀ ਲੋਕਾਂ 'ਚ ਉਤਸ਼ਾਹ ਹੈ ਤੇ ਵੱਧ ਚੜ੍ਹ ਕੇ ਅਸੀਂ ਵੀ ਤੇ ਲੋਕਾਂ ਦਾ ਜਿਹੜਾ ਅ, ਮਦਦ ਚੱਲ ਰਹੀ ਹੈ, ਇਹਦੇ ਨਾਲ ਮਾਈ ਸਾਹਿਬ ਹਕੀਕਤ ਤੌਰ ਤੇ ਪ- ਜਿੱਤਣਗੇ ਸੀ।
ਇਸ ਤਰ੍ਹਾਂ ਅ, ਬਹੁਤ ਥੋੜੇ ਕਿਸਾਨ ਨੇ ਪਰ ਬੜਾ ਉਹ ਨਿਊਸੈਂਸ ਕ੍ਰੀਏਟ ਕਰ ਰਹੇ ਨੇ, ਤੇ ਉਹ ਕੀ ਕਹਿਣਾ ਚਾਹੋਗੇ, ਲੋਕਾਂ ਤੇ ਉਹਦਾ ਕੀ ਅਸਰ ਜਾ ਰਿਹਾ ਗੱਲ ਦਾ?
ਉਹ ਦੇਖੋ, ਹਰੇਕ ਦਾ ਹੱਕ ਹੈ ਪ੍ਰੋਟੈਸਟ ਕਰਨਾ, ਪਰ ਇਹੀ ਹੈ ਕਿ ਥੋੜਾ ਜਿਹਾ ਆਪਾਂ ਨੂੰ ਵਿਦਇਨ ਦਾ ਰੂਲਸ ਰਹਿਣਾ ਚਾਹੀਦਾ ਹੈ। ਪਰ ਇੰਨਾ ਕੋਈ ਖਾਸ ਨਹੀਂ ਜਾ ਰਿਹਾ ਜਿੰਨਾ ਉਹ ਅ, ਜ਼ਿਆਦਾ ਰੌਲਾ ਪਾਉਂਦੇ। ਉਹਨਾਂ ਨੇ ਸਿੰਪਥੀ ਵੀ ਅ, ਆ ਰਹੀ ਹੈ ਮਹਾਰਾਣੀ ਸਾਹਿਬ ਲਈ, ਕਿਉਂਕਿ ਹਰੇਕ ਦੀ ਆਵਾਜ਼ ਸੁਣਨ ਨੂੰ ਤਿਆਰ ਨੇ। ਤੁਸੀਂ ਹੁਣ ਵੀ ਦੇਖਿਓ ਨੇ ਇੰਟਰਵਿਊ ਮੋਦੀ ਸਾਹਿਬ ਦੀ ਕਿ ਉਹਨਾਂ ਨੇ ਕਿਹਾ ਹੈ ਕਿ ਐਮਐਸਪੀ ਕਦੇ ਵੀ ਨਹੀਂ ਜਾਊਗੀ ਔਰ ਉਹਨਾਂ ਦੇ ਜਿਹੜੇ ਥੋੜੇ ਬਹੁਤੇ ਪ੍ਰੋਬਲਮ ਸੀਗੇ, ਜਿਹੜੇ ਨਹੀਂ ਕਰ ਸਕੇ ਪੂਰੇ, ਉਹ ਆ- ਅਗਲੇ ਆਪਣੇ ਪੰਜ ਸਾਲਾਂ ਵਿੱਚ ਪੂਰੇ ਕਰਨਗੇ।
ਤੇ ਪਟਿਆਲੇ ਦੇ ਵਿੱਚ ਅ, ਸਾਰੇ ਹੀ ਜਿਹੜੇ ਨੇ, ਇੱਕ ਮੌਜੂਦਾ ਕੈਬਨਿਟ ਮਿਨਿਸਟਰ ਨੇ, ਇੱਕ ਐਕਸ ਐਮਪੀ ਨੇ, ਉਸ ਤੋਂ ਇਲਾਵਾ ਕੇ ਕੇ ਸ਼ਰਮਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਕਿੱਥੇ ਕੁ ਮਹਿਸੂਸ ਕਰਦੇ ਹੋ ਜੀ, ਆਪਣਾ ਕੈਂਡੀਡੇਟ ਕਿੱਥੇ ਕੁ ਸਟੈਂਡ ਕਰ ਰਹੇ ਨੇ?
ਹਾਂਜੀ। ਨਹੀਂ, ਕੈਂਡੀਡੇਟ ਦੇਖੋ, ਇਹਨਾਂ ਦਾ ਤਾਂ ਪੁਰਾਣਾ ਹੀ ਬਹੁਤ ਹੀ ਅ, ਪ- ਪਟਿਆਲੇ ਦੇ ਵਾਸੀਆਂ ਨਾਲ ਪਿਆਰ ਹੈਗਾ, ਹਰੇਕ ਦੇ ਦੁੱਖ ਸੁੱਖ ਜਾਂਦੇ ਨੇ ਔਰ ਇਹਨਾਂ ਦੀ ਡਿਵੈਲਪਮੈਂਟ ਦੇਖੋ ਪਟਿਆਲੇ 'ਚ, ਮਹਾਰਾਜ ਸਾਹਿਬ ਦੀ, ਮਹਾਰਾਣੀ ਸਾਹਿਬ ਦੀ ਜਿਹੜੀ ਕਰੀ ਵੀ ਡਿਵੈਲਪਮੈਂਟ ਦਾ ਕੋਈ ਇਹਦਾ ਮੁਕਾਬਲਾ ਕਰ ਹੀ ਨਹੀਂ ਸਕਦਾ। ਸੋ ਇਹ ਸਾਰਾ ਕੰਮ ਦੇਖਦੇ ਹੋਏ ਪਬਲਿਕ ਇਹਨਾਂ ਦੇ ਨਾਲ ਹੈ।